ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਹੁਤ ਸੋਹਣੀ HF ਦੀ ਬੱਚੀ ਦਿਖਾਉਣੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਗਗਨਾ, ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਠੀਕ ਹੈ, ਆਪਣਾ ਪੈ ਗਿਆ ਜਦੋਂ ਆਪਾਂ ਤਪਾ ਰੋਡ ਜਾਂਦੇ ਹਾਂ ਹਨਾ?
ਤਪਾ ਰੋਡ, ਭਦੌੜ ਤੋਂ ਤਪਾ ਰੋਡ ਤੇ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
9871843086।
98781
43086।
43086। ਇਹ ਆਪਣੀ ਬੱਚੀ ਖਰੀਦੀ ਵਾ ਜਾਂ ਘਰ ਦੀ ਆ?
ਨਹੀਂ, ਘਰ ਦੀ ਹੈ ਜੀ ਬਾਈ, ਆਪਾਂ ਸ਼ੌਕ ਨੂੰ ਹੀ ਪਸ਼ੂ ਰੱਖਦੇ ਹਾਂ।
ਠੀਕ ਹੈ, ਆ ਜ਼ਿਆਦਾਤਰ ਆਪਣੇ ਬਹਿੜਾ ਦਾ ਕੰਮ ਹੀ ਕਰਦੇ ਆ ਜ਼ਿਆਦਾ ਹਨਾ?
ਹਾਂ, ਬੈੜਾਂ ਦਾ ਕੰਮ ਹੀ ਕਰਦੇ ਹਾਂ, ਨਾਲ ਡਾਕਟਰੀ ਦਾ ਕੰਮ ਆਪਣਾ।
ਠੀਕ ਹੈ, ਕਿਹੜੇ ਸੀਮਨ ਦੀ ਆ ਫਿਰ ਇਹ?
ਇਹ ਅਰਮਾਡਾ ਦੀ ਹੈ ਜੀ। ਅੱਗੇ ਇਹ 40, ਹਾਂਜੀ, ਖੁਦ ਆਪਣਾ ਆਪ ਦਾ ਹੀ ਸੀਮਨ ਭਰਿਆ ਵਾ ਸੀ, ਘਰ ਦੀ ਬੈਠਦੀ ਆ।
ਅਰਮਾਡਾ ਦੀ ਖੁਦ ਹੀ? ਠੀਕ ਹੈ, ਠੀਕ ਹੈ।
ਤੇ ਅੱਗੇ ਇਹ 40 1 16 ਤੋਂ ਪ੍ਰੈਗਨੈਂਟ ਆ।
40 1 16 ਤੋਂ ਕਨਫਰਮ ਹੈ ਜਮਾ, ਉਹ ਤੋਂ ਗੱਭਣ।
ਕਨਫਰਮ ਆ, ਹਾਂਜੀ ਹਾਂ।
ਠੀਕ ਹੈ, ਹੁਣ ਟਾਈਮ ਕਿੰਨਾ ਕੁ ਬਾਕੀ ਪਿਆ ਸੂਣ ਚ?
ਟਾਈਮ ਇਹਦਾ 30 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਲਗਭਗ ਅੱਜ ਮੰਨ ਕੇ ਚੱਲੀਏ 8 ਤੋਂ 9 ਦਿਨ ਬਾਕੀ ਪਏ ਆ।
8 ਤੋਂ 9 ਦਿਨ ਬਾਕੀ ਆ, 5-4 ਦਿਨ ਹੋਰ ਵੀ ਕੱਢੂ ਵਿੱਚ।
ਤੇ ਮੂੰਹੋਂ ਕਿਵੇਂ ਆ?
ਮੂੰਹੋਂ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ। ਤੇ ਇਹਦੇ ਮਦਰ ਰਿਕਾਰਡ ਕੀ ਸੀਗਾ?
ਮਦਰ ਰਿਕਾਰਡ 30 ਤੋਂ ਬਾਹਰ ਹੀ ਸੀਗਾ ਜੀ, 32 33 ਕਿਲੋ ਦਾ ਜੀ।
ਠੀਕ ਹੈ, 30 32 ਕਿਲੋ। ਆਪਾਂ ਇਹ ਤੋਂ ਅੰਦਾਜ਼ਾ ਲਈਏ, ਗੈਸ ਆ ਵੀ ਇਹ ਕਿੰਨਾ ਕੁ ਦੁੱਧ ਪਾ ਸਕਦੇ ਪੀਕ ਤੇ?
27 28 ਕਿਲੋ ਤੇ ਚੱਲੂ ਬੱਛੀ।
ਠੀਕ ਹੈ, 27 28 ਕਿਲੋ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਆਪਾਂ ਫੋਨ ਤੇ ਕਰ ਲਾਂਗੇ, ਬਾਕੀ ਇਹ ਬੰਦਾ ਆ ਕੇ ਆਪਦੀ ਸਮਝ ਨਾਲ ਦੇਖ ਕੇ ਜਿਵੇਂ ਵੀ ਕਰਾਂਗੇ, ਮਾਣ ਤਾਣ ਵਧੀਆ ਕਰ ਦਿਆਂਗੇ।
ਠੀਕ ਹੈ, ਮੰਨ ਲਾ ਹੋਊਗਾ ਜਾਇਜ਼ ਮੁੱਲ?
ਹਾਂ, ਜਾਇਜ਼ ਹੀ ਹੋਊਗਾ ਜੀ।
ਠੀਕ ਹੈ, ਥੋੜੇ ਭਲਾ ਪਾਉਣ ਲੱਗ ਗਈ ਹੈ ਨਾ।
ਭਲਾ ਪਾਉਣ ਲੱਗ ਗਈ, ਦਾਣਾ ਦੂਣਾ ਖਾਂਦੀ ਹੈ ਹੁਣ ਬਸ ਇਹ ਤੋਂ ਬਾਅਦ ਚ।
ਠੀਕ ਹੈ, ਸੋ ਹਵਾਨਾ ਦੇਖੋ ਬਿਲਕੁਲ।
ਹਾਂ, ਹਜੇ ਤਾਂ ਭਲਾ ਸਟਾਰਟ ਹੀ ਕਰੀਆਂ ਏ, ਇਹ ਤਾਂ ਬਹੁਤ ਖੁੱਲੂ ਗਿਆ, ਢਿੱਲਾਂ ਢੁੱਲਾਂ ਬਹੁਤ ਪਈਆਂ।
ਠੀਕ ਹੈ, ਤੋਰ ਦੇ ਬਾਹਰ ਨੂੰ। ਸੋ ਵੀਰੋ ਖੜਨੀ ਵਗੈਰਾ ਦੇਖੋ, ਬਿਲਕੁਲ ਘੋੜੀ ਵਰਗੀ, ਚੰਗੀ ਬਲੱਡ ਦੇ ਵਿੱਚ ਬੱਚੀ ਆ, ਜੈਨੂਅਨ ਮੂੰਹੋਂ ਦੋ ਦੰਦ ਆ ਜਮਾ। ਅਰਮਾਡਾ ਦੇ ਸੀਮਨ ਦੀ ਆਪਾ 40 116 ਦਾ ਅੱਗੇ ਤੇ ਸਟਰਾ ਲੱਗਿਆ ਹੋਇਆ ਤੇ ਵੀਰ AI ਦਾ ਕੰਮ ਕਰਦਾ ਤੇ ਸੀਮਨ ਵਾਲੇ ਪਾਸੋਂ ਕਨਫਰਮ, ਬੇਫਿਕਰੀ ਹੋ ਜਾਓ ਜਮਾ। ਜਿਹੜਾ ਰਿਕਾਰਡ ਦੱਸਿਆ ਗਾ ਡਿਟੋ ਉਹੀ ਨਿਕਲੂਗਾ। ਸੋ ਬੱਚੀ ਦੇ ਕਰੈਕਟਰ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਤੇ ਰਾਜੀ ਪਲੀ ਪੁਲੀ ਬਹੁਤ ਆ। ਤੇ ਬਾਕੀ ਲੈਗ ਸਕੋਰ ਵਗੈਰਾ ਤੇ ਖੜਨੀ ਕਰਨੀ, ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ, ਬਲੱਡ ਦੇ ਵਿੱਚ ਅੱਗੇ ਚੰਗੀ ਇਹਨੇ ਜਨਰੇਸ਼ਨ ਤਿਆਰ ਕਰਨੀ ਆ, ਪਲੱਸ ਮਿਲਕ ਤੇ ਬਿਊਟੀ, ਤੇ ਨਾਲੇ ਅੱਗੇ ਆਪਾਂ ਬਰੀਡ ਤੇ ਕੰਮ ਕਰ ਸਕਦੇ ਇਹ ਤੋਂ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਪੂਰੀ ਜਿੰਦ ਜਾਨ ਜਾਤ ਪਾਤ ਦੇ ਵਿੱਚ ਬੱਚੀ ਆ। ਪਹਿਲਾ ਸੂਆ, ਮੂੰਹੋਂ ਦੋ ਦੰਦ ਸੂੰਦੀ ਪਈ ਆ। ਸੋ ਦੇਖੋ ਤੋਰਾ ਵਗੈਰਾ ਪੂਰਾ ਸਾਫ ਸੁਥਰਾ ਬੱਚੀ ਦਾ। ਸੋ ਵੀਰੋ ਥਣ ਹਵਾਨਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਚਾਰੇ ਥਣ ਨਿਖਣਵੇਂ ਸਾਫ ਸੁਥਰੇ। ਸੋ ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਪੈ ਗਿਆ। ਕਿਸੇ ਵੀ ਵੀਰ ਦੇ ਦੋ ਦੰਦ ਬੱਚੀ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।